ਮੈਨੂੰ ਤੂੰ ਉਹਨੇ ਅੱਖ ਨਹੀਂ ਦਿੱਤਾ ਤੇ ਮੇਰੇ ਬੁੜ ਕੇ ਮੂੰਹ ਤੇ ਅਟੈਕ ਕੀਤਾ ਉਹਨੇ ਦੂਰੋਂ, ਘੱਟੋ 8 ਫੁੱਟ ਤੋਂ ਸ਼ਾਇਦ ਛਾਲ ਮਾਰੀ ਮੇਰੇ।
ਅੱਛਾ।
ਇੰਨੇ ਹੱਥ ਮੇਰੇ ਕੋਲ ਜੋ ਪਿਛਾਂਹ ਹਟਿਆ, ਲੋਈ ਲਹਿ ਗਈ। ਦੁਬਾਰੇ ਮੈਂ ਲੋਈ ਫੇਕ ਕੀਤੀ ਉਹਨੇ, ਦੁਬਾਰੇ ਮੇਰੇ ਤੇ ਫਿਰ ਅਟੈਕ ਕਰਤਾ ਉਹਨੇ। ਅਟੈਕ ਕਰਨ ਤੋਂ ਬਾਅਦ ਦੁਬਾਰੇ ਦੂਜੀ ਵਾਰ ਅਟੈਕ ਕੀਤਾ ਤੇ ਕੁਝ ਤੋਂ ਮੇਰਾ ਹੱਥ ਨੂੰ ਪੈ ਗਿਆ ਮੂੰਹ ਨੂੰ।
ਅੱਛਾ ਜੀ।
ਜਦੋਂ ਉਹਦੇ ਮੂੰਹ ਨੂੰ ਹੱਥ ਮੇਰਾ ਪਿਆ, ਇਹਦੋਂ ਹੱਥ ਪੈ ਗਿਆ, ਮੂੰਹ ਖਿੱਚੇ ਉਹਦੇ, ਨਾ ਤਾਂ ਮੂੰਹ ਖਿੱਚਿਆ ਨਾ ਮੈਂ ਮੁੰਡੇ ਨੂੰ ਆਵਾਜ਼ ਮਾਰੀ ਵੀ ਹੈਪੀ, ਮੈਨੂੰ ਕੁੱਤਾ ਪੈ ਗਿਆ। ਇਹ ਮੈਨੂੰ ਤੂੰ ਕੀ ਕਰਦੀ ਇੱਥੇ?
ਅੱਛਾ।
ਮੈਂ ਬਾਰ ਖੋਲ੍ਹਿਆ ਸੀਗਾ। ਬਾਰ ਖੋਲ੍ਹਣ ਦੇ ਕਾਰਨ ਜੋ ਮੇਰੇ ਕੋਲ ਗਿਆ, ਇਹ ਮੈਨੂੰ ਛੱਡ, ਮੈਂ ਕਿੱਧਰ ਗਿਆ? ਮੈਂ ਐਂ ਨੂੰ ਗਿਆ। ਇਹਦਾ ਛੱਡ, ਮੈਨੂੰ ਘਰੇ ਆ ਜਾ। ਮੈਂ ਕਿਹਾ ਮੈਂ ਘਰੇ ਆ ਨਾ, ਚਾਬੀ ਡਿੱਗ ਪਈ, ਤੂੰ ਚਾਬੀ ਚੱਕ ਲਾ।
ਹਾਂਜੀ।
ਜਦੋਂ ਇਹਨੇ ਚਾਬੀ ਚੱਕੀ, ਉਹਨੂੰ ਮੈਲਾ ਆ ਗਿਆ। ਜਦੋਂ ਉਹਨੂੰ ਮੈਲਾ ਲੱਗਿਆ, ਮੈਂ ਦਿਸਿਆ, ਇਹ ਘਬਰਾ ਗਿਆ ਵੀ ਇੰਨਾ ਸੱਟ ਵੱਜਿਆ, ਮੈਲ ਨਿਕਲ ਜਾਂਦਾ। ਉੱਥੋਂ ਮੈਂ ਸਿੱਧਾ ਹੀ ਉਹ ਨਾਲ ਡਿੱਗਿਆ ਨਹੀਂ, ਮੈਂ ਘਰੇ ਆ ਗਿਆ ਉਹਦੇ। ਘਰੇ ਆਉਣ ਸਾਰ ਮੈਨੂੰ ਮੇਰਾ ਭਤੀਜਾ ਟੱਕਰ ਗਿਆ। ਆਹ ਇਹ ਮੈਨੂੰ ਕਹਿੰਦਾ, ਤਾਇਆ ਤੇਰੇ ਮੂੰਹ ਤੇ ਕੀ ਹੋ ਗਿਆ? ਉਦੋਂ ਟਾਈਮ ਮੇਰੇ ਆਹ ਮੂੰਹ ਪਾਟਿਆ ਹੋਇਆ, ਸਿਰ ਪਾਟਿਆ ਤੋਂ ਆਹ ਸੇਲੀਆਂ ਪਾਟੀਆਂ ਤਾਂ ਨੂੰ, ਬਿਲਕੁਲ ਮੂੰਹ ਲਾਲ ਸੀ ਮੈਲੇ ਨਾਲ। ਕੁੱਤਾ ਅੰਦਰ ਵੜ ਗਿਆ, ਕੁੱਤੇ ਮੰਜੇ ਠਾਂ ਗਿਆ ਤੇ ਬੁੜੀਆਂ ਉੱਠੀਆਂ, ਬੁੜੀਆਂ ਉੱਠੀਆਂ ਤੇ ਬੁੜੀਆਂ ਨੂੰ ਪੈ ਗਿਆ। ਬੁੜੀਆਂ ਦੇ ਕੋਟ ਪਾ ਕੇ ਪਈਆਂ ਸੀ, ਠੰਡ ਲੱਗਦੀ ਹੈ। ਉਹਦਾ ਕੋਟ ਕਾਟ ਪਾਟ ਗਿਆ, ਉਹਦੇ ਝੇਟਾਂ ਘੱਟ ਵੱਜੀਆਂ। ਉਸ ਤੋਂ ਬਾਅਦ ਉਹਦੇ ਘਰੋਂ ਉੱਠਿਆ, ਜਦੋਂ ਉਹ ਉੱਠਿਆ ਉਹਨੇ ਹੈਦ ਕੀਤਾ ਤੇ ਉਹਦਾ ਗੁੱਟ ਫੜਿਆ, ਉਹਦਾ ਪੱਕਿਆ ਹੋਇਆ ਗੁੱਟ, ਟਾਂਕੇ ਉਹਦੇ ਟਾਂਕੇ ਲੱਗੇ, ਉਹਦੇ ਪੱਟੀ ਲੱਗੀ ਵੀ ਹੈ।
ਅੱਛਾ ਜੀ।
ਉਹ ਰਾਤ ਨੂੰ 2:30 ਵਜੇ ਪੱਟੀ ਕਰਾ ਕੇ ਦਿੰਦਾ, 2:30 ਜਾਂ 3 ਵਜੇ ਕਰਵਾਈ ਉਹਨਾਂ ਨੇ, ਤੇ ਮੈਨੂੰ 4 ਵਜੇ ਪੈਂਦਾ, 4:04-5 ਮਿੰਟ ਤੇ ਜਾ ਕੇ। ਜਾਂ ਸੱਟਾਂ ਵੱਜੇ ਮੇਰੇ ਘੱਟੋ ਘੱਟ 50 ਤੋਂ 45-50 ਟਾਂਕੇ ਲੱਗੇ ਹੋਏ ਆ ਸਿਰ 'ਚ। ਉਹ
ਆਪਣੇ ਪਿੰਡਾਂ ਦੇ ਵਿੱਚ ਨਾ ਕਈ ਦਿਨਾਂ ਦੀ ਅਫਵਾਹ ਚੱਲੀ ਜਾਂਦੀ ਵੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਕੋਈ ਕਹਿੰਦਾ ਚੀਤਾ ਆ ਗਿਆ, ਕੋਈ ਕਹਿੰਦਾ ਗਿੱਦੜ ਆ ਗਿਆ, ਕੋਈ ਕਹਿੰਦਾ ਹਲਕਿਆ ਕੁੱਤਾ ਹੈਗਾ, ਕੋਈ ਕਹਿੰਦਾ ਕੋਈ ਆਦਮਖੋਰ ਜਾਨਵਰ ਹੈ, ਕੋਈ ਸਲੇਡਾ ਕਹੀ ਜਾਂਦਾ, ਕੋਈ ਕੁਛ ਕੋਈ ਕੁਛ ਨਾ, ਬਹੁਤ ਸਾਰੀਆਂ ਅਫਵਾਹਾਂ ਹੈ। ਤੇ ਉਹਦੇ ਵਿੱਚ ਕੁਛ ਲੋਕ ਐਂ ਵੀ ਕਹੀ ਜਾਂਦੇ ਵੀ ਕੁਛ ਨਹੀਂ ਆਇਆ, ਅਫਵਾਹਾਂ ਕਢਾਈ ਜਾ ਰਹੀਆਂ, ਪਰ ਉਹ ਜਾਨਵਰ ਵਾਕਈ ਆਇਆ ਹੋਇਆ, ਉਹ ਨੁਕਸਾਨ ਕਰ ਵੀ ਰਿਹਾ। ਤੇ ਜਿਸ ਪਿੰਡ ਦੇ ਵਿੱਚ ਉਹ ਜਾਨਵਰ ਆਇਆ ਹੋਇਆ, ਜਿੱਥੇ ਨੁਕਸਾਨ ਕੀਤਾ, ਪਿੰਡ ਭੀਸੀਆਣਾ ਦੇ ਵਿੱਚ ਹੀ ਇਸ ਵਕਤ ਆਪਾਂ ਬੈਠੇ ਹਾਂ। ਤੇ ਜਿਨ੍ਹਾਂ ਦੇ ਘਰੇ ਆਪਾਂ ਬੈਠੇ ਹਾਂ ਨਾ, ਉਹ ਬਾਈ ਜੀ ਦੇ ਵੀ ਉਹਨਾਂ ਨੇ ਉਸ ਜਾਨਵਰ ਨੇ ਅਟੈਕ ਕੀਤਾ। ਤੇ ਆਪਾਂ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਸਾਹਿਬ।
ਤੁਹਾਡਾ ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ, ਪਿੰਡ ਭੀਸੀਆਣਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਹੈ ਨਾ ਜੀ? ਇਹ ਏਅਰ ਫੋਰਸ ਸਟੇਸ਼ਨ ਭੀਸੀਆਣਾ ਪੈ ਜਾਂਦਾ ਨਾ ਜਿਹੜਾ?
ਹਾਂਜੀ ਹਾਂ।
ਠੀਕ ਹੈ। ਤੇ ਇੱਥੇ ਜਿਹੜਾ ਉਹ ਜਾਨਵਰ ਕਹਿ ਰਹੇ, ਜਾਨਵਰ ਵਾਕਈ ਹੈਗੇ ਜੀ?
ਜਾਨਵਰ ਹੈਗਾ, ਜਾਨਵਰ ਹੁਣ ਕਹੇ ਪਤਾ ਲੱਗ ਗਿਆ 3 ਦਿਨਾਂ ਦਾ। ਪਹਿਲਾਂ ਨਹੀਂ ਜਾਨਵਰ ਕਹਿੰਦੇ ਸੀ, ਪਹਿਲਾਂ ਇਹ ਕਹਿੰਦੇ ਹਲਕਾ ਕੁੱਤਾ ਹੈ।
ਅੱਛਾ, ਸ਼ੇਰ ਵੀ ਕਿਹਾ ਬਹੁਤ ਲੋਕਾਂ ਨੇ, ਕਹਿੰਦੇ ਸ਼ੇਰ।
ਆਖੀ ਨਾ ਹੁਣ ਤਾਂ ਆਖੀ ਉਹੀ ਵਿਖਾਈ ਜਾਂਦੀ ਵੀਡੀਓ 'ਚ ਵੀ ਆਹ ਚੀਜ਼ ਹੈ, ਸ਼ੇਰ ਹੈ, ਫਲਾਨਾ ਧਮਕਾ, ਪਰ ਨਹੀਂ, ਪਹਿਲਾਂ ਉਦੋਂ ਪਤਾ ਨਹੀਂ ਸੀ ਚੀਜ਼ ਦਾ। ਜਦੋਂ ਮੈਨੂੰ ਪਿਆ ਉਹ ਚੀਜ਼ ਨੂੰ ਪਤਾ ਸੀ ਆ।
ਹਾਂਜੀ।
ਜਿਹੜੀ ਸ਼ਰੀਅਤ ਹੈ, ਸ਼ਰੀਅਤ ਕੇ ਸਾਡਾ ਉਸ ਟਾਈਮ ਤੇ ਗੁਰਦੁਆਰੇ ਦਾ ਪਾਠੀ ਨਹੀਂ ਸੀਗਾ।
ਅੱਛਾ ਜੀ।
ਨਹੀਂ ਵੀ ਮੁੰਡੇ ਮੇਰੇ ਮੁੰਡਾ ਦਾ ਵਾਹਿਗੁਰੂ ਦਾ, ਪਰ ਮੇਰਾ ਤਾਂ ਸਟੈਂਪ ਹੈ ਇੱਕ ਇਹ।
ਹੂੰ।
ਤੇ ਇਹਨੇ ਤੱਕ ਕੇ 3 ਵਜੇ 3:30 ਵਜੇ ਉੱਠ ਕੇ ਨਹਾ ਕੇ ਗੁਰਦੁਆਰਾ ਸਾਹਿਬ ਪਾਠ ਕਰਨ ਜਾਣਾ ਸੀਗਾ।
ਠੀਕ ਹੈ ਜੀ।
ਇਹਨੇ ਪਾਠ ਕਰਨ ਦੇ ਬਜਾਏ ਦੇ ਉੱਠ ਕੇ ਨਹਾ ਕੇ ਜੋ ਮੋਟਰਸਾਈਕਲ ਸਟਾਰਟ ਕੀਤਾ ਤੇ ਸਾਡੇ ਛੋਟਾ ਕੁੱਤਾ ਉਹ ਰੌਲਾ ਪਾਉਣ ਲੱਗਾ, ਮੈਨੂੰ ਬਾਹਰ ਲੈ ਕੇ ਚੱਲ।
ਹੂੰ।
ਮੈਂ ਬਾਹਰ ਖੋਲ੍ਹਿਆ ਵੀ ਬੁੜੀਆਂ ਕਹਿੰਦੇ ਨੇ ਬਾਹਰ ਜਾਣਾ, ਤੂੰ ਬਾਹਰ ਖੋਲ੍ਹ ਦੇ, ਤੇ ਬਾਹਰ ਨਾ ਆਈ।
ਹੂੰ।
ਮੈਂ ਬਾਹਰ ਖੋਲ੍ਹ ਕੇ ਸਿਰਫ 2 ਕਰਮਾਂ ਗਾਂਹ ਗਿਆ ਉਦੋਂ ਬਾਹਰ ਤੋਂ।
ਅੱਛਾ ਜੀ।
ਅਗਲੇ ਪਾਸੇ ਮੈਨੂੰ ਆਵਾਜ਼ ਆਈ ਆ ਹੂ ਦੀ।
ਅੱਛਾ ਜੀ।
ਸਾਡੇ ਇੱਕ ਕੁੱਤਾ ਫਿਰਦਾ, ਟੁੱਟੀ ਉਹਦੀ। ਮੈਂ ਵੀ ਉਹ ਕੁੱਤਾ, ਮੈਂ ਤੂੰ ਕੀ ਕਰਦਾ ਇੱਥੇ? ਮੈਨੂੰ ਤੂੰ ਉਹਨੇ ਅੱਖ ਨਹੀਂ ਦਿੱਤਾ ਤੇ ਮੇਰੇ ਬੁੜ ਕੇ ਮੂੰਹ ਤੇ ਅਟੈਕ ਕੀਤਾ ਉਹਨੇ ਦੂਰੋਂ, ਘੱਟੋ 8 ਫੁੱਟ ਤੋਂ ਸ਼ਾਇਦ ਛਾਲ ਮਾਰੀ ਮੇਰੇ।
ਅੱਛਾ।
ਇੰਨੇ ਹੱਥ ਮੇਰੇ ਕੋਲ ਜੋ ਪਿਛਾਂਹ ਹਟਿਆ, ਲੋਈ ਲੈ ਗਈ। ਦੁਬਾਰੇ ਮੈਂ ਲੋਈ ਫੇਕ ਕੀਤੀ ਉਹਨੇ, ਦੁਬਾਰੇ ਮੇਰੇ ਤੇ ਫਿਰ ਅਟੈਕ ਕਰਤਾ ਉਹਨੇ। ਅਟੈਕ ਕਰਨ ਤੋਂ ਬਾਅਦ ਦੁਬਾਰੇ ਦੂਜੀ ਵਾਰ ਅਟੈਕ ਕੀਤਾ ਤੇ ਆ ਕੁਝ ਤੋਂ ਮੇਰਾ ਹੱਥ ਨੂੰ ਪੈ ਗਿਆ ਮੂੰਹ ਨੂੰ।
ਅੱਛਾ ਜੀ।
ਜਦੋਂ ਉਹਦੇ ਮੂੰਹ ਨੂੰ ਹੱਥ ਮੇਰਾ ਪਿਆ, ਇਹਦੋਂ ਹੱਥ ਪੈ ਗਿਆ, ਮੂੰਹ ਖਿੱਚੇ ਉਹਦੇ। ਮੈਂ ਤਾਂ ਮੂੰਹ ਖਿੱਚਿਆ ਨਾ, ਮੈਂ ਮੁੰਡੇ ਨੂੰ ਆਵਾਜ਼ ਮਾਰੀ ਵੀ ਹੈਪੀ, ਮੈਨੂੰ ਕੁੱਤਾ ਪੈ ਗਿਆ। ਇਹ ਮੈਨੂੰ ਤੂੰ ਕੀ ਕਰਦੇ ਇੱਥੇ?
ਅੱਛਾ।
ਮੈਂ ਬਾਹਰ ਖੋਲ੍ਹਿਆ ਸੀਗਾ। ਬਾਹਰ ਖੋਲ੍ਹਣ ਦੇ ਕਾਰਨ ਜੋ ਮੇਰੇ ਕੋਲ ਗਿਆ, ਇਹ ਮੈਨੂੰ ਤਾਂ ਛੱਡ, ਮੈਂ ਕਿੱਧਰ ਗਿਆ? ਮੈਂ ਐਂ ਨੂੰ ਗਿਆ। ਇਹਦਾ ਛੱਡ, ਤੂੰ ਘਰੇ ਆ ਜਾ। ਮੈਂ ਕਿਹਾ ਮੈਂ ਘਰੇ ਆ ਨਾ, ਚਾਬੀ ਡਿੱਗ ਪਈ, ਤੂੰ ਚਾਬੀ ਚੱਕ ਲਾ।
ਹਾਂਜੀ।
ਜਦੋਂ ਇਹਨੇ ਚਾਬੀ ਚੱਕੀ, ਉਹਨੂੰ ਮੈਲਾ ਆ ਗਿਆ। ਜਦੋਂ ਉਹਨੂੰ ਮੈਲਾ ਲੱਗਿਆ, ਮੈਂ ਦਿਸਿਆ ਇਹ ਘਬਰਾ ਗਿਆ ਵੀ ਇੰਨਾ ਸੱਟ ਵੱਜਿਆ, ਮੈਲਾ ਨਿਕਲ ਜਾਂਦਾ। ਉੱਥੋਂ ਮੈਂ ਸਿੱਧਾ ਹੀ ਉਹ ਇੰਨਾ ਡਿੱਗਿਆ ਨਹੀਂ, ਮੈਂ ਘਰੇ ਆ ਗਿਆ ਉਹਦੇ। ਘਰੇ ਆਉਣ ਸਾਰ ਮੈਨੂੰ ਮੇਰਾ ਭਤੀਜਾ ਟੱਕਰ ਗਿਆ। ਆਹ ਇਹ ਮੈਨੂੰ ਕਹਿੰਦਾ, ਤਾਇਆ ਤੈਨੂੰ ਮੂੰਹ ਤੇ ਕੀ ਹੋ ਗਿਆ? ਉਦੋਂ ਟਾਈਮ ਮੇਰੇ ਆਹ ਮੂੰਹ ਪਾਟਿਆ ਹੋਇਆ, ਸਿਰ ਪਾਟਿਆ ਇੱਥੋਂ, ਆਹ ਸੇਲੀਆਂ ਪਾਟੀਆਂ ਤਾਂ ਨੂੰ, ਬਿਲਕੁਲ ਮੂੰਹ ਲਾਲ ਸੀ ਮੈਲੇ ਨਾਲ।
ਅੱਛਾ।
ਇਹ ਲਾਲ ਹੋਇਆ ਕਿ ਜਵਾ ਇਹ ਘਬਰਾ ਕੇ ਸਮਾਂ ਦੀ। ਭਤੀਜੇ ਮੇਰੇ ਸਿਰ 'ਚ ਪਾਣੀ ਪਾਇਆ, ਮੈਂ ਸਾਬਣ ਨਾਲ ਸਿਰ ਮਾਰਿਆ, ਆਪਦਾ ਆਪ ਸਾਬਣ ਮਾਰੀ ਹੈ ਕੱਪੜੇ ਧੋਣ ਵਾਲੀ।
ਹੂੰ।
ਤੇ ਬਾਅਦ 'ਚ ਮੁੰਡਾ ਮੇਰਾ ਤੱਤਾ ਪਾਣੀ ਲੈ ਕੇ ਆਇਆ ਲਾਉਣ ਨੂੰ।
ਹੂੰ।
ਜਦੋਂ ਤੱਤਾ ਪਾਣੀ ਆਇਆ, ਹੁਣ ਐਂ ਵੱਜ ਕੇ 4, 4:30 ਹੋਏ ਐ। ਅਸੀਂ ਡਾਕਟਰ ਨੂੰ ਫੋਨ ਕੀਤਾ, ਡਾਕਟਰ 4:45 ਡਾਕਟਰ ਆ ਗਿਆ ਤੇ 5 ਵਜੇ ਨੂੰ ਟਾਂਕੇ ਲਵਾ ਲਏ ਸਿਰ 'ਚ। ਅਸੀਂ ਸਿਰ 'ਚ ਹੁਣ ਟਾਂਕੇ ਲਾਏ, ਉਹਦਾ ਮਿਸਤਰੀ ਆ, ਟਾਂਕੇ ਤੇ ਬਾਹਲੇ ਬਰੀਕ ਆ, ਲੱਗਣਗੇ ਅੱਖਾਂ ਤੇ, ਤੇ ਇਹਦਾ ਸਿਰ ਦਾ ਖੂਨ ਤੇਰਾ ਬੰਦ ਕਰ ਦੇਣਾ ਮੈਂ।
ਹੂੰ।
ਤੇ ਮੁੱਕੇ ਤੂੰ ਸ਼ਹਿਰ ਜਾਂਦਾ ਰਿਹਾ। ਸਿਰਫ ਮੇਰੇ ਨਾਲ ਬਾਈ ਇਹ 4-5 ਸਕਿੰਟ ਦੀ ਵਾਰਦਾਤ, ਜਿਹੜੀ ਵਾਰਦਾਤ ਹੋਈ, ਜਿਹੜੀ ਹੋਈ ਹੈ।
ਸੁਬਾਹ ਦੇ ਕਿੰਨੇ, 4 ਕੁ ਵਜੇ ਸੀ ਉਦੋਂ?
4 ਵੱਜ ਕੇ 4-5 ਮਿੰਟ, 5 ਮਿੰਟ ਦਾ ਟਾਈਮ, 5, 5:30 ਦਾ ਟਾਈਮ ਆ ਬਸ।
ਮਤਲਬ ਵੀ ਹਨੇਰਾ ਜਿਹਾ ਹੀ ਸੀ ਉਦੋਂ, ਤੁਹਾਨੂੰ ਚੱਜ ਨਾਲ ਕੋਈ ਤੁਹਾਨੂੰ ਕੁਛ ਨਹੀਂ ਦਿਖਿਆ?
ਨੇਰਾ, ਪੂਰਾ ਹਨੇਰਾ, ਪੂਰਾ ਹਨੇਰਾ, ਪੂਰਾ ਨਹੀਂ ਦੇਖਿਆ। ਸਾਨੂੰ ਸਿਰਫ ਐਂ ਲੱਗਾ ਵੀ ਕੁੱਤਾ ਹੈ ਇਹ, ਵੀ ਦੂਰੋਂ ਐਂ ਲੱਗਾ ਵੀ ਕੁੱਤੇ ਦੀ ਆਵਾਜ਼ ਕੀਤੀ ਹੋਊ, ਮੈਨੂੰ ਕੁੱਤਾ ਲੱਗਿਆ, ਮੈਂ ਕੁੱਤਾ ਹੈ।
ਠੀਕ ਹੈ। ਤਾਂ ਇਹ ਕਿੱਦਣ ਦੀ ਗੱਲ ਹੈ ਇਹ?
ਇਹ ਵਾਰ ਦੀ ਗੱਲ ਹੈ ਜੀ, 8 ਤਰੀਕ ਦੀ।
ਅੱਜ 14 ਤਰੀਕ ਹੋ ਗਈ, 6 ਦਿਨ ਹੋ ਗਏ ਇਸ ਗੱਲ ਨੂੰ।
ਹਾਂਜੀ, ਸੱਤਵਾਂ ਹੋ ਗਿਆ ਹੁਣ, ਛੇ ਸੱਤ ਹੋ ਗਏ ਵਾਰ ਤੋਂ।
ਤੇ ਹੋਰ ਵੀ ਕਿਸੇ ਤੇ ਅਟੈਕ ਕੀਤਾ ਉਹਨੇ ਫਿਰ?
ਅਟੈਕ ਇੱਥੇ ਪਿੰਡ 'ਚ ਕੀਤਾ ਸਾਡੇ ਇੱਕ, ਉਹਨੇ ਆਪਣਾ ਕੁੱਤੇ ਨੂੰ ਪਿਆ।
ਅੱਛਾ ਜੀ।
ਕੁੱਤੇ ਨੂੰ ਪੈਣ ਤੋਂ ਬਾਅਦ ਜਦੋਂ ਕੁੱਤਾ, ਉਹਨਾਂ ਗਰੀਬ ਆਦਮੀ ਸੀ, ਬਾਹਰ ਬੰਦ ਕੋਈ ਨਹੀਂ ਸੀ, ਥੋੜ੍ਹਾ ਬਾਹਰ ਭਿੜਿਆ ਸੀਗਾ, ਕੁੱਤਾ ਅੰਦਰ ਵੜ ਗਿਆ। ਕੁੱਤੇ ਮੰਜੇ ਠਾਂ ਤੇ ਬੁੜੀਆਂ ਉੱਠੀਆਂ, ਬੁੜੀਆਂ ਉੱਠੀਆਂ ਤੇ ਬੁੜੀਆਂ ਨੂੰ ਪੈ ਗਿਆ। ਬੁੜੀਆਂ ਦੇ ਕੋਟ ਪਾ ਕੇ ਪਈਆਂ ਸੀ, ਠੰਡ ਲੱਗਦੀ ਹੈ, ਉਹਦਾ ਕੋਟ ਕਾਟ ਪਾਟ ਗਿਆ, ਉਹਦੇ ਝੇਟਾਂ ਘੱਟ ਵੱਜੀਆਂ। ਉਸ ਤੋਂ ਬਾਅਦ ਉਹਦੇ ਘਰੋਂ ਉੱਠਿਆ, ਜਦੋਂ ਉਹ ਉੱਠਿਆ ਉਹਨੇ ਹੈਤ ਕੀਤਾ ਤੇ ਉਹਦਾ ਗੁੱਟ ਫੜਿਆ, ਉਹਦਾ ਪੱਕਿਆ ਹੋਇਆ ਗੁੱਟ, ਟਾਂਕੇ ਉਹਦੇ ਟਾਂਕੇ ਲੱਗੇ, ਉਹਦੇ ਪੱਟੀ ਲੱਗੀ ਵੀ ਹੈ।
ਅੱਛਾ ਜੀ।
ਉਹ ਰਾਤ ਨੂੰ 2:30 ਵਜੇ ਪੱਟੀ ਕਰਾ ਕੇ ਦਿੰਦਾ, 2:30 ਜਾਂ 3 ਵਜੇ ਕਰਵਾਈ ਉਹਨਾਂ ਨੇ, ਤੇ ਮੈਨੂੰ 4 ਵਜੇ ਪੈਂਦਾ, 4 ਵੱਜ ਕੇ 4-5 ਮਿੰਟ ਤੇ ਬਸ।
ਅੱਛਾ, ਤੇ ਹੋਰ ਮਤਲਬ ਕਈ ਬੰਦਿਆਂ ਦੇ ਸੱਟਾਂ ਫੇਟਾਂ ਇਹ ਮਾਰ ਚੁੱਕਿਆ ਗਿਆ, ਮਤਲਬ ਜ਼ਖਮ ਵਗੈਰਾ ਨੂੰ ਜਾਨੀ ਨੁਕਸਾਨ ਨਹੀਂ ਹੋਇਆ ਨਾ ਕਿਸੇ ਦਾ?
ਉਹ ਜਾਨੀ ਸ਼ਾਂਕ ਦੇ ਇੱਕ ਸਾਡੇ ਮੁੰਡੇ ਨੂੰ ਤੇ ਅੱਡੇ 'ਚ ਰਾਤ ਨੂੰ 11 ਵਜੇ, ਤੇ ਉਦੋਂ 3 ਦਿਨ ਬਾਅਦ 'ਚ ਉਹਨੂੰ ਵਿਚਾਰੇ ਨੂੰ ਬੁਖਾਰ ਚੜ੍ਹੀ ਜਾਂਦਾ। ਸਿਰਫ ਹੁਣ ਆਉਂਦਾ ਹੀ ਵੇਖਿਆ ਅੱਡੇ 'ਚੋਂ ਮੋਟਰਸਾਈਕਲ ਤੇ, ਉਹਨੂੰ ਬੁਖਾਰ ਚੜ੍ਹਦਾ, ਉਹ ਹੈਮ ਗਿਆ ਨਾ।
ਇੱਕ ਸਾਡੇ ਪੰਪ ਹੈ ਕਿਲੀ ਕਿਲੀ ਪੰਪ ਦੇ ਉੱਤੇ ਉਹ ਮੁੰਡਾ ਬੈਠਾ ਚੋਰੀਓਂ ਬੀੜੀਆਂ ਪੀਂਦਾ ਸੀ ਪੰਪ ਤੋਂ, ਵੀ ਮੇਰੀ ਕੈਮਰੇ 'ਚ ਫੋਟੋ ਨਾ ਆਵੇ, ਤੇ ਉਹਨੂੰ ਦਿਸ ਗਿਆ ਤੇ ਉਹ ਵਿਚਾਰਾ ਟਰੱਕ ਹੇਠਾਂ ਵੜ ਗਿਆ ਥੱਲੇ ਤੇ ਉਹਦੀ ਪਾੜੇ ਜਿਹੜੇ ਉਹਦੇ ਪਾੜੇ ਉਹਦੇ, ਉਹ ਜਮਾਂ ਸਰੀ ਜਾਂਦਾ।
ਅੱਛਾ ਜੀ। ਅੱਛਾ, ਮਤਲਬ ਨੁਕਸਾਨ ਤਾਂ ਕਈ ਬੰਦਿਆਂ ਦਾ ਕਰ ਚੁੱਕਿਆ।
ਹਾਂਜੀ ਹਾਂ।
ਤੇ ਹੁਣ ਤੱਕ ਜਿਹੜਾ ਵੀ ਦੇਖਿਆ ਜਾਨਵਰ ਤੁਸੀਂ, ਤੁਹਾਡੇ ਮੁਤਾਬਕ ਸੀ ਕੀ ਜਾਨਵਰ? ਹੁਣ ਲੋਕ ਵੀ ਸ਼ੇਰ ਵੀ ਕਹੀ ਜਾਂਦੇ ਆ, ਕੋਈ ਕੁੱਤਾ, ਕੋਈ ਚੀਤਾ।
ਹੁਣ ਤਾਂ ਕੱਲ੍ਹ ਦੀ ਪਰਸੋਂ ਵੀਡੀਓ ਆਉਣ ਲੱਗੀ ਪਈ ਆ ਵੀ ਆਹ ਚੀਜ਼ ਆ, ਸ਼ੇਰ ਵਿਖਾਈ ਜਾਂਦੇ ਆ। ਵੀ ਪਹਿਲਾਂ ਮੈਂ ਇਹ ਚੀਜ਼ ਦਾ ਸ਼ੇਰ ਨਹੀਂ ਮੰਨਦਾ ਸੀ, ਮੈਨੂੰ ਤਾਂ ਲੱਗਾ ਵੀ ਕੁੱਤਾ ਹੈ। ਜਿਹੜੇ ਜਵਾਕ ਮਹਿਕਮੇ ਵਾਲੇ ਆਏ ਸੀਗੇ, ਆਹ ਜੰਗਲਾਤ ਮਹਿਕਮੇ ਵਾਲੇ, ਉਹ ਤਾਂ ਕਹਿੰਦੇ ਜੇ ਗਿੱਦੜ ਹੈ, ਗਿੱਦੜ ਹੜ ਕੇ ਆਏ ਆਏ।
ਹਾਂਜੀ।
ਮੈਂ ਉਹਨਾਂ ਨੇ ਗੱਲ, ਮੈਂ ਗਿੱਦੜ ਨਹੀਂ, ਇਹ ਗਿੱਦੜ ਉਹ ਤੋਂ ਵੱਡਾ ਹੈ, ਗਿੱਦੜ ਉਹ ਵੀ।
ਗਿੱਦੜਾਂ ਪੈਂਦਾ ਵੀ ਨਹੀਂ ਗਈ।
ਹਾਂ ਹਾਂਜੀ, ਵੀ ਮੇਰੇ ਪੈਰ ਉਹਦੇ ਇੱਥੇ ਆ ਜਗ੍ਹਾ ਤੇ ਲੱਗੇ ਹੋਏ ਆ,
ਅੱਛਾ ਜੀ।
ਜੇ ਮੈਨੂੰ ਖੜਾ ਪਿਆ ਨਾ ਉਹ ਕਰਕੇ ਇੱਥੇ ਮੇਰੇ ਪੈਰ ਲੱਗ ਗਏ ਉਹਦੇ ਬਾਅਦ ਸਰੀਰ ਤਾਂ ਹੈ।
ਸਿੱਟਤਾ ਹੋਊ ਤੁਹਾਨੂੰ ਇੱਕ ਵਾਰੀ ਤਾਂ ਨਾ?
ਨਹੀਂ, ਡਿੱਗਿਆ ਨਹੀਂ ਮੈਂ, ਡਿੱਗਿਆ ਬਿਲਕੁਲ ਨਹੀਂ ਮੈਂ।
ਅੱਛਾ, ਠੀਕ ਹੈ। ਨਹੀਂ।
ਜੇ ਡਿੱਗ ਪੈਂਦਾ ਮੈਂ ਵਾਰ ਵੱਧ ਕਰਦੇ, ਨਾ ਡਿੱਗਣਾ ਕਰਕੇ ਮੈਂ ਵਾਰ ਉਹਨੇ ਦੋ ਵਾਰੀ ਵਾਰ ਕੀਤਾ, ਉਹ ਤੋਂ ਬਾਅਦ ਉਹ ਆਪ ਹੀ ਭੱਜ ਗਿਆ ਬਸ ਉਹ।
ਉਹ ਜਾਨਵਰ ਵੈਸੇ ਦੱਸਿਆ ਜਾ ਰਿਹਾ ਪਤਾ ਨਹੀਂ ਕੋਈ ਜੰਗਲੀ ਬਿੱਲਾ ਜਾਂ ਖਣੀ ਬਾਘੜ ਬਿੱਲਾ, ਕੁਛ ਇਸ ਤਰ੍ਹਾਂ ਦੱਸਿਆ ਜਾ ਰਿਹਾ, ਹੋਰ ਵੀ ਸੁਣਾਈ ਕਿਤੋਂ। ਤੇ ਉਹ ਹੁਣ ਜਾਨਵਰ ਫੜ ਲਿਆ ਜਾਂ ਕਿੱਥੇ ਹੈ ਹੁਣ ਜਾਨਵਰ?
ਹਜੇ ਕੋਈ ਨਹੀਂ ਫੜਿਆ ਗਿਆ। ਉਹਨਾਂ ਨੂੰ ਹੋ ਗਏ 3-4 ਦਿਨ ਹੋ ਗਏ ਕੜਕਾ ਉਹਨਾਂ ਨੂੰ, ਕੜਕਾ ਵੀ ਲਾਉਂਦੇ, ਪਿੰਜਰਾ ਵੀ ਲਾਉਂਦੇ ਆ, ਜਾਲ ਵੀ ਲਾਇਆ, ਇਹਨਾਂ ਦੀ ਮਾਰਚ ਨਹੀਂ ਆਇਆ ਹਜੇ ਤੱਕ ਉਹ ਮਹਿਕਮੇ ਦੇ।
ਫਿਰਦਾ ਇੱਥੇ ਕਿਤੇ ਹੀ ਹੈ?
ਇੱਥੇ ਨੇੜੇ ਏਅਰਫੋਰਸ ਦੇ ਪਰਲੀ ਸਾਈਡ ਤੇ ਫਿਰਦਾ ਉਹ ਸਾਡੇ।
ਦੇਖਿਆ ਹੁਣ ਦਿਨੇ ਕਿ ਦੇਖਿਆ ਹੀ ਕਿਸੇ ਨੇ?
ਦਿਨੇ ਵੇਖਿਆ ਪਰਸੋਂ, ਪਰਸੋਂ ਵੇਖਿਆ ਮੁੰਡਾ ਕੋਈ ਖੇਤੋਂ ਲੈ ਕੇ ਆਉਂਦਾ ਰੇਤਾ, ਬੰਦਾ ਛੱਡ ਕੇ ਆਇਆ, ਉਹਦੇ ਛਾਲ ਮਾਰੀ ਹੈ, ਉਹਨੂੰ ਦਿਸਿਆ ਮੁੰਡੇ ਨੂੰ, ਫਿਰ ਉਹਨੇ ਦਵਾ ਲਿਆ ਟਰੈਕਟਰ।
ਅੱਛਾ ਜੀ। ਹੁਣ ਫਿਰ ਇਲਾਕੇ ਦੇ ਵਿੱਚ ਤੁਹਾਡੇ ਪਿੰਡਾਂ ਦੇ ਵਿੱਚ ਡਰ ਦਾ ਮਾਹੌਲ ਤਾਂ ਹੋਊਗਾ ਕਿਤੇ ਨਾ ਕਿਤੇ
ਡਰ ਦਾ ਮਾਹੌਲ ਪੂਰਾ ਬਈਆ ਜਿੰਨਾ ਵੀ। ਤੇ ਇੰਨੀ ਮੈਂ ਇੰਨੀ ਲੋਕਾਂ ਨੂੰ ਭਰਾਵਾਂ ਨੂੰ ਕਹਿੰਦਾ ਵੀ ਭਰਾਵੋ ਇਕੱਲੇ ਨਾ ਜਾਓ ਖੇਤ, ਜਿਹਨੇ ਜਾਣੇ ਦੋ ਜਣੇ ਜਾਓ, ਆਪਦਾ ਚੁਕੰਨੇ ਹੋ ਕੇ ਜਾਓ ਬਸ।
ਵੀ ਜਾਨਵਰ ਤਾਂ ਤੁਸੀਂ ਤਾਂ ਕਿਉਂਕਿ ਆਪ ਉਹ ਤਜਰਬਾ ਉਸ ਚੀਜ਼ ਦਾ ਹੋ ਚੁੱਕਿਆ ਨਾ ਵੀ ਜਾਨਵਰ ਤਾਂ ਭੈੜਾ ਵਾਰ ਕਰ ਸਕਦਾ ਨਾ ਉਹ।
ਹੁਣ ਤਾਂ ਤਜਰਬਾ ਕੀ ਚੰਗੀ ਤਾਂ ਮੈਂ ਸਾਹਮਣੇ ਵੀ ਸਾਰਾ ਕੁਝ ਮੇਰੇ, ਜੇ ਜ਼ਖਮ ਹੈ ਮੇਰੇ ਜਾਂ ਸੱਟਾਂ ਵੱਜੇ ਮੇਰੇ, ਘੱਟੋ ਘੱਟ 50 ਤੋਂ 45-50 ਟਾਂਕੇ ਲੱਗੇ ਹੋਏ ਆ ਸਿਰ 'ਚ।
ਹੂੰ ਹੂੰ
ਉਹ ਤੋਂ ਚੱਕੀ ਕੀਤੇ ਹਰ ਕਿੰਨੇ ਲੱਗੇ ਹੋਏ ਆ।
ਹੂੰ।
ਡਾਕਟਰ ਚਹਿਲ ਤੋਂ ਉਹ ਤੋਂ ਕਰਾਇਆ, ਡਾਕਟਰ ਚਹਿਲ ਹੈ DAV college ਦੇ ਸਾਹਮਣੇ, ਉਹ ਤੋਂ ਕਰਵਾਇਆ ਇਲਾਜ ਨਾਲ।
ਬਠਿੰਡੇ ਹੀ? ਅੱਛਾ, ਠੀਕ ਹੈ, ਹਾਂਜੀ ਹਾਂਜੀ। ਅੱਛਾ ਅੱਛਾ। ਤੇ ਹੁਣ ਫਿਰ ਬੱਚਿਆਂ ਬੁੱਚਿਆਂ ਨੂੰ ਤਾਂ ਫਿਰ ਲੋਕ ਘੱਟ ਬਾਹਰ ਲੈ ਕੇ ਜਾ ਰਹੇ ਹੋਣਗੇ ਜੀ?
ਬਹੁਤ ਘੱਟ ਲੈ ਕੇ ਜਾਂਦੇ ਜੀ, ਜਿਨ੍ਹਾਂ ਨੂੰ ਪਤਾ ਲੱਗ ਗਿਆ ਉਹ ਮੰਨਦੇ ਆ।
ਹੈਂ,
ਲੋਕਡਾਊਨ ਹੀ ਲੱਗਿਆ ਹੋਇਆ ਸਾਡੇ ਪਿੰਡ ਦਾ ਹੁਣ,
ਪਿੰਡ 'ਚ ਲੋਕਡਾਊਨ ਹੀ ਲੱਗਿਆ ਹੋਇਆ। ਠੀਕ ਹੈ, ਠੀਕ ਹੈ।
ਕਿਉਂਕਿ ਜਿਹੜਾ ਸਭ ਦਾ ਰੂਟੀਨ ਸਦਿਆਂ ਉੱਠਣ ਦਾ ਸੀ, ਉਹ ਹੁਣ 6 ਵਜੇ ਤੋਂ ਬਾਅਦ ਸ਼ੁਰੂ ਹੁੰਦਾ, ਪਹਿਲਾਂ ਤਾਂ ਸ਼ੁਰੂ ਹੁੰਦਾ ਹੀ ਨਹੀਂਗਾ।
ਸੁਨੇਹਾ ਉੱਠ ਕੇ ਕੋਈ ਨਹੀਂ ਜਾਂਦਾ ਫਿਰ, ਹਨਾ?
ਹੁਣ ਗੁਰਦੁਆਰੇ ਪਾਠੀ ਵੇਖਦੇ ਬਾਈ ਨਾ ਸਿੱਧੇ ਲੇਟ ਆਓ ਥੋੜ੍ਹਾ ਜਿਹਾ, ਕਿਹੜੀ ਡੇਰੇ ਵਾਲੇ ਆਖੀ ਜਾਂਦੇ ਭਾਈ ਲੇਟ ਆਓ, ਸਦੇਹਾ ਨਾ ਆਓ, ਜਿਹਨੇ ਆਉਣਾ ਸਾਡੇ ਕੋਲੇ, ਜ਼ਿਆਦਾ ਨੁਕਸਾਨ ਨਾ ਕਰਾਓ ਬਸ।
ਠੀਕ ਹੈ, ਠੀਕ ਹੈ। ਤਾਂ ਵੀ ਹਜੇ ਮਤਲਬ ਜਿੰਨਾ ਚਿਰ ਜਾਨਵਰ ਨਹੀਂ ਫੜਿਆ ਜਾਂਦਾ ਤਾਂ ਹਨਾ ਉਸ ਤਰ੍ਹਾਂ ਦਾ ਕੁਛ ਵੀ ਬਚਾਈ ਚੰਗਾ ਹੈ ਨਾ ਜੀ।
ਹਾਂ, ਉਹਨੇ ਇੱਕ ਤਾਂ ਉਹੀ ਮਾਹੌਲ ਰਹੂਗਾ ਇਸ ਡਰ ਦੇ। ਹਾਂਜੀ।
ਤਾਂ ਧੰਨਵਾਦ ਜੀ ਬਹੁਤ ਬਹੁਤ। ਤਾਂ ਇਹ ਸੀ ਹਨਾ ਆਪਣੇ ਪੀਸੀਆਣਾ ਪਿੰਡ ਤੋਂ ਬਾਈ ਜੀ ਹਨਾ, ਜਿਨ੍ਹਾਂ ਦਾ ਨੁਕਸਾਨ ਕੀਤਾ ਜਾਨਵਰ ਨੇ, ਤਾਂ ਹੋਰ ਵੀ ਕਈ ਘਰਾਂ ਦੇ ਵਿੱਚ ਕਈ ਲੋਕਾਂ ਦਾ ਨੁਕਸਾਨ ਕੀਤਾ, ਜ਼ਖਮ ਵਗੈਰਾ ਕੀਤੇ ਹੈਗੇ। ਤਾਂ ਇਹ ਸੀ ਪੂਰੀ ਗੱਲਬਾਤ ਹਨਾ, ਕਿਉਂਕਿ ਅਫਵਾਹਾਂ ਬਹੁਤ ਸਾਰੀਆਂ ਇਹਦੇ ਚੱਲ ਰਹੀਆਂ ਸੀ, ਕੋਈ ਕੁਛ ਕਹਿ ਰਿਹਾ, ਕੋਈ ਕੁਛ, ਤਾਂ ਉਹਨਾਂ ਅਫਵਾਹਾਂ ਨੂੰ ਇੱਥੇ ਲਗਾਮ ਦਿੱਤੀ ਜਾਂਦੀ ਕਿ ਅਸਲ ਦੇ ਵਿੱਚ ਕੀ ਜਾਨਵਰ ਹੈ। ਬਾਈ ਜੀ ਨੇ ਨਾ ਸਾਰੀ ਹੱਡਬੀਤੀ ਦੱਸ ਦਿੱਤੀ ਹੈ। ਸੋ ਵੀਡੀਓ ਸਾਰਿਆਂ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।